ਨੇ, ਮਗਰ ਉਹ ਜੋਗ ਉਹ ਮੰਗ ਦਿੰਦੇ ਨੇ, ਜੋਗ ਸਾਡੇ ਆਵੇ, ਸਾਨੂੰ ਲੋਕੀ ਮੰਨਣ, ਸਾਡੀ ਇੱਜ਼ਤ ਹੋਵੇ। ਮੈਂ ਕਿਹਾ, ਸਰਕਾਰ, ਤੁਸੀਂ ਉਹਨਾਂ ਨੂੰ ਦਿਓ ਜੋਗ। ਮੈਂ ਤਾਂ ਅੱਗੇ ਸੱਤ ਵਾਰੀ ਦੇਖੋ ਜੋਗ ਕਟਵਾ ਤਾ, ਮੈਨੂੰ ਫਿਰ ਕੰਮ ਤੇ ਨਹੀਂ ਲਾਉਂਦੇ ਲੋਕੀ। ਕਹਿਣ ਲੱਗੇ, ਤੁਹਾਨੂੰ ਹੁਣ ਕੰਮ ਹੀ ਦੇ ਦੇਣਾ ਹੈ, ਇਹੋ ਜਿਹਾ ਕੰਮ ਦੇ ਦੇਣਾ ਵੀ ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ ਪੈਣੀ। ਐਸੀ ਮੇਰੀ ਸਰਕਾਰ ਨੇ ਕਿਰਪਾ ਕੀਤੀ, ਮੇਰੀ ਸਰਕਾਰ ਨੇ ਐਸੀ ਕਿਰਪਾ ਕੀਤੀ, ਐਸੀ ਕਿਰਪਾ ਕੀਤੀ, ਮੈਂ ਦੁਕਾਨ ਖੁਲ੍ਹਾ ਤੀ ਕੁਆੜ ਦੀ। ਹੁਣ ਬੱਚੇ ਕੁਆੜ ਦਾ ਕੰਮ ਕੀਤੀ ਜਾਂਦੇ ਨੇ, ਨਾਲ ਮੁੰਡੇ ਹੋਰ ਵੀ ਲੱਗੇ ਹੋਏ ਨੇ। ਮੈਂ ਇਸੇ ਤਰ੍ਹਾਂ ਹੀ ਬਸ ਮਾਲਕ ਨੇ ਕਿਰਪਾ ਕੀਤੀ, ਮੈਂ ਗੱਦੀ ਤੇ ਬੈਠਾ ਰਹਿੰਦਾ। ਜੈ ਮੇਰੀ ਸਰਕਾਰ।
ਆਪਣਾ ਘਰ ਕਿੱਥੇ ਬਾਬਾ ਜੀ?
ਮੇਰਾ ਸ਼ਹਿਰ ਬਸਤੀ ਸੂਆਂ ਵਾਲੀ ਘਰ।
ਸੂਆਂ ਵਾਲੀ।
ਹਾਂਜੀ, ਬਸਤੀ ਸੂਆਂ ਵਾਲੀ, ਹਾਂਜੀ, ਹਾਂਜੀ। ਤੇ ਇੱਥੇ ਹਰ ਵੀਰਵਾਰ ਇੱਥੇ ਹੀ ਹੋਈਦਾ ਹੈ। ਤੇ ਥੱਲੇ ਮਾਂ ਦਾ ਦਰਬਾਰ ਦੇਖਿਆ ਨਾ?
ਹਾਂਜੀ, ਹਾਂਜੀ।
ਉਹ ਉਹਦੇ ਮੇਰੇ ਮਿਸਿਸ ਉਹਨਾਂ ਦਾ ਇਸ਼ਨਾਨ ਕਰਾਉਂਦੇ ਨੇ ਹਰ ਸ਼ਨੀਵਾਰ।
ਠੀਕ ਹੈ।
ਹਾਂ, ਲੰਬੇ ਸਮੇਂ ਤੋਂ ਹੀ ਅਸੀਂ ਸੇਵਾ।
ਅੱਜ ਦੇ ਵਲੋਗ 'ਚ ਅਸੀਂ ਖਵਾਜਾ ਸਾਹਿਬ ਦੇ ਦਰਸ਼ਨ ਕਰਨ ਚੱਲੇ ਆਂ ਦਰਿਆ ਦੇ ਕੰਢੇ, ਬਾਬਾ ਖਵਾਜਾ ਪੀਰ ਜੀ ਦੇ। ਬਸ 5-10 ਮਿੰਟ 'ਚ ਆਪਾਂ ਪਹੁੰਚ ਜਾਣਾ ਵਾ ਖਵਾਜਾ ਸਾਹਿਬ ਦੇ ਦਰਬਾਰ ਤੇ, ਬੰਨ੍ਹ ਦੇ ਕੰਢੇ। ਨਾਲ ਅਸੀਂ ਹਾਰ ਹੂਰ ਜਲ ਪ੍ਰਵਾਹ ਕਰਨ ਚੱਲੇ ਆਂ ਤੇ ਨਾਲ ਬਾਬਾ ਜੀ ਦੇ ਦਰਸ਼ਨ ਕਰਕੇ ਆਵਾਂਗੇ, ਮੱਥਾ ਟੇਕ ਕੇ ਆਵਾਂਗੇ ਤੇ ਨਿਹਾਲ ਹੋਵਾਂਗੇ। ਸਾਰੇ ਜਣੇ ਇਹ ਵਲੋਗ ਜ਼ਰੂਰ ਦੇਖਿਓ। ਜੈ ਖਵਾਜਾ ਸਾਹਿਬ, ਜੈ ਪੀਰਾਂ ਦੀ, ਜੈ ਮਸਤਾਂ ਦੀ। ਅਸੀਂ ਪਹਿਲੇ ਬੰਨ੍ਹ ਟੱਪ ਆਏ ਆਂ, ਬਸ ਦਰਿਆ ਥੋੜ੍ਹੀ ਹੀ ਦੂਰ ਰਹਿ ਗਿਆ ਏ ਤੇ ਉੱਥੇ ਖਵਾਜਾ ਪੀਰ ਦੀ ਦਰਗਾਹ ਏ ਦਰਿਆ ਦੇ ਕੰਢੇ, ਫਿਰੋਜ਼ਪੁਰ ਸਿਟੀ। ਇਹ ਬੜੀ ਮਸ਼ਹੂਰ ਦਰਗਾਹ ਏ, ਬੜੀ ਦੁਨੀਆ ਇੱਥੇ ਆਂਦੀ ਏ ਪੀਰ ਜੀ ਨੂੰ ਸਜਦਾ ਸਲਾਮ ਕਰਨ, ਖਵਾਜਾ ਸਾਹਿਬ ਨੂੰ। ਤੇ ਇਹ ਬੜੀ ਮਸ਼ਹੂਰ ਦਰਗਾਹ ਏ, ਜਿੱਥੇ ਅਸੀਂ ਜਾਂਦੇ ਪਏ ਆਂ। ਬਹੁਤ ਹੀ ਜ਼ਿਆਦਾ ਵਧੀਆ ਦਰਗਾਹ ਏ, ਮਸ਼ਹੂਰ ਏ ਕਿ ਬਹੁਤ ਪੁਰਾਣੀ ਏ। ਇਹ ਬਿਲਕੁਲ ਦਰਿਆ ਦੇ ਕੰਢੇ ਉੱਤੇ ਬਣੀ ਹੋਈ ਆ।
ਹੁਣ ਅਸੀਂ ਖਵਾਜਾ ਪੀਰ ਜੀ ਦੇ ਦਰਬਾਰ ਦੇ ਲਾਗੇ ਪਹੁੰਚ ਗਏ ਹਾਂ। ਸਾਹਮਣੇ ਹੀ ਦਰਿਆ ਹੈਗਾ ਏ ਤੇ ਜਾ ਕੇ ਬਸ ਮੱਥਾ ਟੇਕਾਂਗੇ ਤੇ ਜਿਹੜਾ ਜਲ ਪ੍ਰਵਾਹ ਵਾਲਾ ਸਮਾਨ, ਉਹ ਜਲ ਪ੍ਰਵਾਹ ਕਰਾਂਗੇ। ਤੇ ਅਸੀਂ ਜਲ ਪ੍ਰਵਾਹ ਸਮਾਨ ਕਰਤਾ ਏ ਤੇ ਹਣ ਅਸੀਂ ਖਵਾਜਾ ਪੀਰ ਜੀ ਦੇ ਦਰਸ਼ਨ ਕਰਨ ਚੱਲੇ ਆਂ। ਹੁਣ ਅਸੀਂ ਦਰਿਆ ਤੇ ਬਾਬਾ ਖਵਾਜਾ ਪੀਰ ਜੀ ਦੀ ਦਰਗਾਹ ਤੇ ਪਹੁੰਚ ਚੁੱਕੇ ਆਂ ਤੇ ਹੁਣ ਦਰਸ਼ਨ ਕਰਾਂਗੇ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ। ਇਸ ਚੈਨਲ ਦੇ ਮਾਧਿਅਮ ਨਾਲ ਦਰਸ਼ਨ ਕਰਨਾ ਤੇ ਬਾਬਾ ਜੀ ਦੀ ਵੀਡੀਓ ਨੂੰ ਲਾਈਕ ਕਰਨਾ, ਦਰਗਾਹ ਨੂੰ। ਇਹ ਬਾਬਾ ਖਵਾਜਾ ਪੀਰ ਜੀ ਦੀ ਦਰਗਾਹ, ਇਹ ਬੰਨ੍ਹ ਦੇ ਕੰਢੇ ਤੇ ਹੈਗੀ ਆ, ਬਹੁਤ ਹੀ ਪੁਰਾਣੀ ਮਸ਼ਹੂਰ ਦਰਗਾਹ ਫਿਰੋਜ਼ਪੁਰ ਦੀ। ਆਹ ਦੇਖੋ ਦਰਗਾਹ ਕਿ ਬਹੁਤ ਹੀ ਮਸ਼ਹੂਰ ਹੈਗੀ ਆ। ਤੁਹਾਨੂੰ ਹੁਣ ਦਰਗਾਹ ਦੇ ਅੰਦਰ ਜਾ ਕੇ ਦਰਸ਼ਨ ਕਰਾਵਾਂਗੇ। ਤੇ ਇਸ ਚੈਨਲ 'ਚ ਕਮੈਂਟ ਕਰਕੇ ਚੰਗੇ ਚੰਗੇ ਕਮੈਂਟ ਵੀ ਭੇਜੋ ਬਾਬਾ ਖਵਾਜਾ ਪੀਰ ਦੇ ਨਾਂ ਤੇ, ਤੇ ਤੁਹਾਨੂੰ ਦਰਸ਼ਨ ਕਰਾਨੇ ਆਂ। ਲਾ ਦਿੰਦੇ। ਜੈ ਪੀਰਾਂ ਦੀ। ਦੇਖੋ ਜੀ, ਖਵਾਜਾ ਪੀਰ ਦੀ ਮਸ਼ਹੂਰ ਦਰਗਾਹ, ਜਿਹੜੀ ਦਰਿਆ ਦੇ ਕੰਢੇ ਤੇ ਫਿਰੋਜ਼ਪੁਰ ਸਿਟੀ ਦੇ ਵਿੱਚ ਬਣੀ ਹੋਈ ਆ। ਦਰਿਆ ਦੇ ਬਿਲਕੁਲ ਕੰਢੇ ਤੇ ਆ, ਬਿਲਕੁਲ ਹੀ। ਦਰਸ਼ਨ ਕਰੋ ਅੰਦਰ ਦੇ। ਕਰੋ ਜੀ ਦਰਸ਼ਨ ਖਵਾਜਾ ਪੀਰ ਜੀ ਦੇ, ਜਿਹੜੀ ਦਰਿਆ ਦੇ ਕੰਢੇ ਬਹੁਤ ਹੀ ਜ਼ਿਆਦਾ ਮਸ਼ਹੂਰ ਦਰਗਾਹ ਹੈ ਬਾਬਾ ਖਵਾਜਾ ਜੀ ਦੀ। ਦਰਸ਼ਨ ਦੀਦਾਰ ਕਰੋ। ਬਹੁਤ ਹੀ ਮਸ਼ਹੂਰ ਤੇ ਪੁਰਾਣੀ ਦਰਗਾਹ ਫਿਰੋਜ਼ਪੁਰ ਦੀ, ਜਿਹੜੀ ਦਰਿਆ ਦੇ ਕੰਢੇ ਉੱਤੇ ਬਣੀ ਹੋਈ ਹੈ। ਕਰੋ ਦਰਸ਼ਨ ਦੀਦਾਰ। ਆਹ ਬਾਬਾ ਜੀ ਦਾ ਬੈੱਡ ਲੱਗਾ ਹੋਇਆ ਹੈ, ਜਿੱਥੇ ਬਾਬਾ ਜੀ ਆਰਾਮ ਕਰਦੇ। ਇਹ ਬਾਬਾ ਜੀ ਦਾ ਕਮਰਾ।
ਇੱਧਰ ਹੋ ਜਾਓ, ਉੱਤੇ ਨਹੀਂ ਜਾਣ ਦਿੰਦੇ।
ਮੱਥਾ ਟੇਕਣ ਦਾ ਖਵਾਜਾ ਪੀਰ ਜੀ ਦੇ, ਦੇਖੋ ਸਾਰੇ।
ہن اسیں جا کے ہن اندر چراغاں چ تیل پان لگے آں تے چلے اندر نوں۔ تے بابا جی دے چراغ چلدے آ خواجہ صاحب دے۔ ایتھے اسیں تیل پان لگے آں۔ جے بابا خواجہ صاحب۔ جے بابا جی، جے خواجہ ਸਾਹਿਬ۔ آؤ، ਬੱਬੂ ਮੱਥਾ ਟੇਕਦਾ ਪਿਆ ਵਾ۔ ਜੈ ਖਵਾਜਾ ਪੀਰ ਜੀ। ਬਾਬਾ ਜੀ, ਇਹ ਦਰਗਾਹ ਕਿਸ ਤਰ੍ਹਾਂ ਬਣੀ ਆ ਤੇ ਕਿੰਨੇ ਟਾਈਮ ਤੋਂ ਬਣੀ ਹੋਈ ਹੈ?
ਇਹ ਜਦੋਂ 88 ਦੇ ਵਿੱਚ ਪਾਣੀ ਆਇਆ ਸੀ ਨਾ ਜੀ, ਤੇ 88 ਦੇ ਵਿੱਚ ਫਿਰ ਦਰਬਾਰ ਇੱਕ ਬਾਬਾ ਹੈਗਾ ਸੀ ਬੁੱਲ੍ਹੇ ਸ਼ਾਹ, ਉਹਨਾਂ ਨੇ ਨਾ ਏਦਾਂ ਇੱਟਾਂ ਜੋੜ ਕੇ ਤੇ ਥੋੜ੍ਹਾ ਜਿਹਾ ਜਗ੍ਹਾ ਬਣਾ ਕੇ ਨਾ ਤੇ ਚਿਰਾਗ ਜਗਾ
ਦਿੱਤਾ। ਸਹੀ ਹੈ।
ਬਸ ਚਿਰਾਗ ਜਗਾਂਦੇ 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 ਜਾਂਦੇ, ਇੱਕ ਜਗਾ, ਦੋ ਜਗਾ, ਪੰਜ ਚਿਰਾਗ ਜਗਾ ਉਹਨਾਂ ਨੇ। ਕਾਫੀ ਲੰਬਾ ਅਰਸਾ ਤੱਕ ਸੇਵਾ ਕਰਦੇ ਰਹੇ, ਕਰਦੇ ਰਹੇ। ਉਸ ਤੋਂ ਬਾਅਦ ਕੁਛ ਇਹੋ ਜਿਹਾ ਹੋਇਆ ਵੀ ਉਹ ਚਲੇ ਗਏ, ਹੋਰ ਸੇਵਾਦਾਰ ਆ ਗਏ, ਥੋੜ੍ਹਾ ਜਿਹਾ ਨਾ ਹੋਰ ਬਣਾ ਤਾ, ਉਹ ਚਲੇ ਗਏ, ਥੋੜ੍ਹਾ ਜਿਹਾ ਉਹਨਾਂ ਹੋਰ ਬਣਾ ਤਾ। ਏਦਾਂ ਏਦਾਂ ਸੰਗਤ ਆਉਂਦੇ ਰਹੇ, ਜਾਂਦੇ ਰਹੇ, ਸੰਗਤ ਆਉਂਦੇ ਰਹੇ, ਜਾਂਦੇ ਰਹੇ, ਬਦਲੀ ਹੁੰਦੀ ਰਹੇ। ਤਾਂ ਅਸੀਂ ਵੀ ਕਾਫੀ ਲੰਬੇ ਸਮੇਂ ਤੋਂ ਵੀ ਜਿਸ ਵੇਲੇ ਉਦੋਂ ਆਹ ਦਰਬਾਰ ਏਦਾਂ ਨਹੀਂ ਬਣਿਆ, ਸਿਰਫ ਆਹ ਹੀ ਬਣਿਆ ਸੀ ਇੱਕ ਕਮਰਾ ਹੀ। ਇੱਥੋਂ ਪੌੜੀਆਂ ਉਤਰ ਕੇ ਥੱਲੇ ਚਲੇ ਜਾਈਦਾ ਸੀ। ਤਾਂ ਉਸ ਤੋਂ ਬਾਅਦ ਇਸ ਤਰ੍ਹਾਂ ਹੀ ਸਾਡੀ ਵੀ ਲਗਨ ਲੱਗੀ ਜੀ। ਬਸ ਵੱਡੀ ਗੱਲ ਤਾਂ ਹੈ, ਸਾਨੂੰ ਇੱਕ ਲੰਬੇ ਸਮੇਂ ਤੋਂ ਨਰਾਤਾ ਸੀ, ਨਰਾਤਾ ਰਾਤ ਨੂੰ ਦਿਖਦਾ ਨਹੀਂ ਹੁੰਦਾ ਸੀ 6 ਵਜੇ ਤੋਂ ਬਾਅਦ। ਤਾਂ ਅਸੀਂ ਵੀ ਅਰਜ਼ ਕੀਤੀ ਝੋਲੀ ਫੈਲਾ ਕੇ ਕਿ ਸਾਨੂੰ ਵੀ ਠੀਕ ਕੀਤਾ ਜਾਵੇ ਬਾਬਾ ਜੀ। ਫਿਰ ਬਾਬਾ ਜੀ ਇੱਥੇ ਫਿਰ ਕਾਫੀ ਲੰਬਾ ਸਮਾਂ ਅਰਸਾ, 5 ਸਾਲ ਬੱਚੇ ਵੀ ਲਿਆ ਕੇ, ਘਰ ਦੇ ਵੀ ਲਿਆ ਕੇ ਅਸੀਂ ਮਨ, ਤਨ ਤੇ ਧਨ ਦੀ ਇਹ ਸੇਵਾ ਕੀਤੀ ਔਰ ਸਾਡੀ ਸ਼ਰਧਾ ਦੇ ਨਾਲ ਸੇਵਾ ਕੀਤੀ। ਉਹਨਾਂ ਨੇ ਸਾਡੀ ਸੇਵਾ ਕਬੂਲ ਕੀਤੀ ਮਹਾਰਾਜ ਨੇ, ਤੇ ਐਸੀ ਕਿਰਪਾ ਕੀਤੀ, ਐਸੀ ਕਿਰਪਾ ਕੀਤੀ ਕਿ ਸਾਨੂੰ ਜਿਹੜਾ ਦਿਖਣਾ ਸ਼ੁਰੂ ਹੋ ਗਿਆ। ਇੱਕ ਤਾਂ ਰਾਤ ਨੂੰ ਦਿਖਦਾ ਨਹੀਂ ਸੀ ਸ਼ਾਮ ਨੂੰ, ਉਸ ਤੋਂ ਬਾਅਦ ਸਵੇਰੇ ਜਦੋਂ ਸੂਰਜ ਦੀ ਕਿਰਨ ਫੁੱਟਦੀ ਸੀ, ਉਦੋਂ ਹੀ ਦਿਖਦਾ ਸੀ। ਤੇ ਇੱਕ ਦਿਨ ਐਸਾ ਹੋਇਆ ਕਿ ਏਦਾਂ ਰਾਤ ਨੂੰ ਅਸੀਂ ਪਏ ਹੋਏ ਹਾਂ 12 ਵਜੇ, ਸ਼ਬਦ ਕਰਦੇ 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 ਅੱਖਾਂ ਮੀਟੀਆਂ ਗਈਆਂ ਤੇ ਥੋੜ੍ਹੇ ਸਮੇਂ 'ਚ ਸੁਪਨਾ ਆਇਆ ਵੀ ਇੱਕ ਨਾ ਬਹੁਤ ਵੱਡੀ ਵਹੀ ਹੈ ਏਦਾਂ ਕਰਕੇ, ਉਹ ਨਾ ਦਰਿਆ ਦੇ ਵਿੱਚ ਏਦਾਂ ਏਦਾਂ ਕਰਦੀ ਪਈ। ਇੱਧਰੋਂ ਨਾ ਪੰਜ ਸੰਤ ਆਏ ਨੇ, ਬੜੇ ਲੰਬੇ ਲੰਬੇ, ਉਹਨਾਂ ਨੇ ਏਦਾਂ ਇਹ ਬਣਾਏ ਹੋਏ ਨੇ, ਕੁੱਪ ਜਿਵੇਂ ਬਣੇ ਹੁੰਦੇ ਨੇ।
ਤਾਂ ਪੰਜਾਂ ਨੇ, ਇੱਕ ਨੇ ਆਹ ਫੜ ਲਈ ਬਾਂਹ, ਇੱਕ ਨੇ ਆਹ, ਇੱਕ ਨੇ ਲੱਤ, ਇੱਕ ਨੇ ਐਸ ਲੱਤ, ਪੰਜਵਾਂ ਨੇ ਸਿਰ ਫੜ ਲਿਆ। ਸਾਨੂੰ ਉਸ ਵਹੀ ਤੇ ਪਾ ਤਾ ਹੀ ਟੇਢਾ ਕਰਕੇ। ਉਸ ਨੇ ਟੇਢਾ ਕਰਕੇ ਵਹੀ ਤੇ ਪਾ ਤਾ, ਉਹਨਾਂ ਨੇ ਧੱਕਾ ਲਾ ਤਾ ਔਰ ਦਰਿਆ ਦੇ ਵਿੱਚ ਅਸੀਂ ਐਂ ਰਿੜ੍ਹੇ ਜਾਂਦੇ, ਰਿੜ੍ਹੇ ਜਾਂਦੇ, ਉੱਪਰ ਐਦਾਂ ਪਏ ਹੋਏ। ਅੱਗੇ ਜਾਂਦੇ ਵਿਚਾਲੇ ਚਲੇ ਗਏ, ਜਿਸ ਵੇਲੇ ਕੀ ਹੋਇਆ, ਪਾਣੀ ਦਾ ਵਛੱਲਾ ਉੱਠਿਆ, ਜਿਵੇਂ ਪਾਣੀ ਦੀ ਮੌਜ ਉੱਠਦੀ, ਵਛੱਲਾ ਉੱਠਦਾ ਹੈ। ਉਹ ਸਾਡੇ ਉੱਤੇ ਪੈ ਗਿਆ, ਉੱਤੇ ਪੈ ਗਿਆ। ਜਿਸ ਵੇਲੇ ਅਸੀਂ ਪਾਣੀ ਤੋਂ ਬਚਣ ਵਾਸਤੇ ਨਾ, ਇਹ ਗੱਲ ਵੀ ਪਾਣੀ ਆ ਰਿਹਾ, ਪਾਣੀ ਪੈ ਰਿਹਾ, ਅਸੀਂ ਬਚਣ ਵਾਸਤੇ ਨਾਲ ਕੋਈ ਸੀ ਮੇਰੇ ਅੰਮਾ, ਉਹ ਹੱਥ ਉਹਦੇ ਉੱਤੇ ਵੱਜ ਗਿਆ ਤੇ ਮੈਨੂੰ ਕਹਿਣ ਲੱਗੀ, "ਬੌਬੀ, ਕੀ ਹੋਇਆ?" ਬੌਬੀ, ਮੇਰਾ ਨਾਮ ਬੌਬੀ ਹੈ। ਠੀਕ। ਤੇ ਮੈਨੂੰ ਕਹਿੰਦੇ, "ਬੌਬੀ, ਕੀ ਹੋ ਗਿਆ ਤੈਨੂੰ, ਕੀ ਹੋ?" ਮੈਂ ਕਿਹਾ, ਜਿਸ ਵੇਲੇ ਹੱਥ ਫੜੇ, ਅੱਖਾਂ ਖੁੱਲ੍ਹੀਆਂ, ਮੈਂ ਕਿਹਾ, ਹੁਣੇ ਹੁਣੇ ਤਾਂ ਮੈਂ ਵਹੀ ਤੇ ਮੈਨੂੰ ਪਾਇਆ ਸੀ ਸੰਤਾਂ ਨੇ, ਪੰਜਾਂ ਨੇ, ਤੇ ਜਿਸ ਵੇਲੇ ਮੈਂ ਇੰਨੀ ਗੱਲ ਕੀਤੀ ਤੇ ਮੈਨੂੰ ਸਾਰਾ ਕੁਛ ਇੰਜ ਦਿਖਣ ਲੱਗ ਪਿਆ। ਮੈਂ ਕਿਹਾ, ਅੰਮਾ, ਆਪਾਂ ਹੁਣੇ ਹੁਣੇ ਤੇ ਪਏ ਸ਼ਬਦ ਕਰਦੇ ਪਏ ਸੀ, ਪਰ ਦਿਨ ਕਦੋਂ ਚੜ੍ਹਿਆ ਨਹੀਂ ਤੇ ਮੈਨੂੰ ਦਿਖਣ ਕਿਵੇਂ ਲੱਗ ਪਿਆ? ਮੈਨੂੰ ਕਹਿੰਦੀ ਵੀ ਤੈਨੂੰ ਦਿਖਦਾ ਪਿਆ ਕੁਛ? ਮੈਂ ਕਿਹਾ, ਮੈਨੂੰ ਸਾਰਾ ਕੁਛ ਦਿਖੀ ਜਾਂਦਾ ਹੈ। ਮੈਂ ਕਿਹਾ, ਆਹ ਬੀੜੀਆਂ, ਬੀੜੀਆਂ ਪੀਂਦੀ ਸੀ। ਮੈਂ ਕਿਹਾ, ਤੁਹਾਡੀਆਂ ਬੀੜੀਆਂ ਪਈਆਂ, ਮਾਚਿਸ ਪਈ, ਤੇ ਅੱਛਾ, ਆਹ ਮੈਂ ਪੱਖਾ ਪਿਆ, ਆਹ ਫੁੱਲ ਨੇ, ਆਹ ਬਾਬੇ ਦਾ ਸਰੂਪ ਲੱਗੇ ਹੋਏ ਨੇ। ਐਦਾਂ ਕਰਕੇ ਜਦੋਂ ਮੈਂ ਗਿਣ ਕੇ ਦੱਸਣ ਲੱਗ ਪਿਆ ਨਾ, ਤੇ ਸਾਡਾ ਇੱਕ ਨਾਲ ਕਮਰਾ ਹੈਗਾ, 11ਵੀਂ ਵਾਲੀ ਸਰਕਾਰ ਦਾ ਕਮਰਾ ਬਣਾਇਆ ਸੀ ਉਹ, ਜੋਤ ਉੱਧਰ ਲੱਗੀ ਸੀ, ਉੱਧਰ ਹੀ ਪਏ ਹੋਏ ਸਨ। ਮੈਨੂੰ ਕਹਿੰਦੇ ਵੀ ਸਾਹਮਣੇ ਮੋਹਰੇ ਗਿਣ ਕੇ ਦੱਸ। ਜਦੋਂ ਮੈਂ ਉਂਗਲ ਲਾ ਕੇ ਮੋਹਰੇ ਗਿਣ ਕੇ ਦੱਸੇ, ਇੱਕ, ਦੋ, ਤਿੰਨ, 17 ਮੋਹਰੇ ਸੀ। ਤੇ ਜਦੋਂ ਉਹਨੂੰ ਵਿਸ਼ਵਾਸ ਹੋ ਗਿਆ, ਤਾਂ ਉੱਚੀ ਉੱਚੀ ਨਾ ਜੈਕਾਰੇ ਲਾਉਣ ਲੱਗ ਗਈ, "ਅੰਮਾ ਵੀ ਤੁਹਾਨੂੰ ਤੈਨੂੰ ਤਾਂ ਉਹ ਵੀ ਦਿਖਣ ਲੱਗ ਪਿਆ।" ਮੈਂ ਕਿਹਾ, "ਹਾਂ ਅੰਮਾ, ਮੈਨੂੰ ਦਿਖਣ ਲੱਗ ਪਿਆ।" ਬਾਹਰ ਖੜਾ ਸੀ ਬਾਬਾ ਰੌਣਕ ਜੀ ਤੇ ਬਾਬਾ ਜਾਗਰ ਜੀ। ਉਹ ਬਾਬਾ ਰੌਣਕ ਜੀ ਕਹਿਣ ਲੱਗੇ, "ਉਹ ਤੁਸੀਂ ਕੀ ਰੌਲਾ ਪਾਇਆ ਹੋਇਆ ਮਾਂ ਪੁੱਤਰਾਂ ਨੇ?" ਮੈਨੂੰ ਮਾਤਾ ਕਹਿੰਦੀ, "ਉਹ ਉਤਾਂ ਉੱਠ ਤੂੰ, ਮੁੰਡੇ ਨੂੰ ਸਾਰਾ ਕੁਛ ਦਿਖਣ ਲੱਗ ਪਿਆ।" ਉਹ ਮੈਨੂੰ ਕਹਿੰਦਾ, "ਪੈ ਜਾ, ਪੈ ਜਾ ਪੁੱਤਰ, ਭੜਕੀ ਦਾ ਨਹੀਂ ਹੁੰਦਾ।" ਉਹ ਮੈਂ ਕਿਹਾ, "ਬਾਬਾ ਜੀ, ਭੜਕੀ ਦਾ ਕੀ, ਮੈਨੂੰ ਸਾਰਾ ਕੁਛ ਹੁਣ ਦਿਖੀ ਜਾਂਦਾ, ਦਿਨ ਤਾਂ ਹਜੇ ਚੜ੍ਹਿਆ ਨਹੀਂ।" ਤੇ ਮੈਨੂੰ ਤਾਂ ਏਦਾਂ ਏਦਾਂ ਕਰਕੇ ਸੰਤ ਆਏ ਸੀ, ਉਹਨਾਂ ਮੈਨੂੰ ਵਹੀ ਤੇ ਪਾਇਆ ਸੀ, ਪਾਣੀ ਦਾ ਵਛੱਲਾ ਵੱਜਾ, ਮੈਨੂੰ ਤਾਂ ਛੱਟਾ ਹੀ ਲਾ ਤਾ ਸਰਕਾਰਾਂ ਨੇ ਅੰਮ੍ਰਿਤ ਦਾ, ਤੇ ਮੈਨੂੰ ਸਾਰਾ ਕੁਛ ਦਿਖੀ ਜਾਂਦਾ ਹੈ। ਮੈਂ ਫਿਰ ਬਾਬਾ ਜੀ ਨੂੰ ਕਿਹਾ, ਮੈਂ ਆਹ ਤੁਹਾਡੀ ਬੀੜੀਆਂ ਫਲਾਣੇ ਤੁਹਾਨੂੰ, ਉਹ ਵੀ ਬੀੜੀਆਂ ਦੇ ਬੜੇ ਸ਼ੌਕੀਨ ਸੀਗੇ। ਬੀੜੀਆਂ ਡੱਬੀ ਉਹਨਾਂ ਨੂੰ ਫੜਾਈ ਤੇ ਕੁਛ ਬੈਟਰੀ ਉੱਥੇ ਪਈ ਹੋਈ ਸੀਗੀ। ਮੈਂ ਕਿਹਾ, "ਲਓ ਬੈਟਰੀ ਆਹ ਪਈ ਹੋਈ, ਫੜ ਲਓ।" ਮੈਂ ਦੂਜਾ ਨੰਬਰ ਹੁਣ ਸੁਣ ਲਓ, ਮੈਂ ਤੁਹਾਨੂੰ ਟਾਈਮ ਦੱਸਣਾ। ਜਦੋਂ ਮੈਂ ਟਾਈਮ ਵੇਖਿਆ ਤੇ ਤਿੰਨੇ ਸੂਈਆਂ ਇੰਜ ਖੜੀਆਂ ਹੋਈਆਂ 12 ਤੇ, ਇਹ ਨਹੀਂ ਵੀ ਸਕਿੰਟ ਵਾਲੀ ਅੱਗੇ ਪਿੱਛੇ, ਐਨ ਤਿੰਨੇ ਸੂਈਆਂ 12 ਵਜੇ ਪੂਰੇ। ਜਿਸ ਵੇਲੇ ਬਾਬਾ ਜੀ ਨੇ ਮੇਰੇ ਤੇ ਕਿਰਪਾ ਕੀਤੀ ਤੇ ਮੇਰੀ ਨਿਗਾਹ ਆ ਗਈ। ਤੇ ਹੁਣ ਰਾਤ ਨੂੰ ਤਾਂ ਕੀ, ਮੈਨੂੰ ਦਿਨੇ ਵੀ ਤਾਰੇ ਦਿਖਦੇ ਰਹਿੰਦੇ ਨੇ, ਦਿਨੇ ਵੀ ਤਾਰੇ ਦਿਖਦੇ ਰਹਿੰਦੇ ਨੇ, ਦਿਨੇ ਵੀ ਤਾਰੇ ਦਿਖਦੇ ਰਹਿੰਦੇ ਨੇ। ਜਿਹੜਾ ਕਿਤੇ ਮੀਟਰ ਬੰਦ ਹੋਇਆ ਸੀ ਬਟਨ ਨਾ, ਹਾਂਜੀ, ਉਹ ਸਰਕਾਰਾਂ ਨੇ ਫਿਰ ਜੋ ਛੱਡ ਦਿੱਤਾ ਜ਼ਿਆਦਾ, ਹੁਣ ਮੈਨੂੰ ਦਿਨੇ ਵੀ ਤਾਰੇ ਦਿਖੀ ਜਾਂਦੇ ਨੇ। ਐਸੀ ਮੇਰੀ ਕਿਰਪਾ ਮੇਰੇ ਸਰਕਾਰਾਂ ਦੀ। ਇੱਕ ਸਮੇਂ ਦੀ ਹੋਰ ਗੱਲ ਸੁਣ ਲਓ ਕਿ ਮੇਰੇ ਨਾ ਇਹ ਦੋ ਕਾਕੇ ਤੇ ਇੱਕ ਗੁੱਡੀ ਸੀ। ਹਾਂ, ਸਾਡੇ ਨਾ ਪਿਤਾ ਜੀ ਨੇ ਉਹ ਲਾਟਰੀ ਪਾਈ ਹੋਈ ਸੀ ਸਾਡੀ ਭੈਣ ਦੇ ਨਾਂ ਦੀ, ਤਾਂ ਉਹਦੇ ਵਿੱਚੋਂ ਨਿਕਲ ਪਈ ਡੈਕ, ਡੈਕ ਨਿਕਲ ਪਈ। ਉਹਨਾਂ ਨੇ ਜਿਹੜੀ ਇੱਕ ਕੈਸਟ ਦਿੱਤੀ ਨਾ, ਉਹਦਾ ਨਾਂ ਸੀ ਨਿੱਕੇ ਨਿਆਣੇ ਮਾਸੀ ਨੂੰ ਤਰਸਣਗੇ। ਉਹ ਸਾਡੀ ਮਾਤਾ ਜੀ ਨੇ ਬੈਕ ਕਰ ਕਰਕੇ ਸੁਣ ਲਈ ਦੋ ਤਿੰਨ ਵਾਰੀ। ਅੱਛਾ, ਉਹਨੂੰ ਸਮਝ ਲੱਗ ਗਈ ਵੀ ਜਿਹੜੀ ਇੱਕ ਲੜਕੀ ਹੈ, ਉਹਦੇ ਬੱਚੇ ਤਾਂ ਮਾਸੀ ਨੂੰ ਤਰਸਣਗੇ ਹੀ। ਹਾਂ, ਮੈਨੂੰ ਕਹਿਣ ਲੱਗੀ, ਜਿੱਥੇ ਤੂੰ ਜਾਣਾ ਦਰਬਾਰ ਤੇ, ਉੱਥੋਂ ਮੈਨੂੰ ਕੁੜੀ ਲਿਆ ਦੇ, ਤਾਂ ਨਹੀਂ ਤਾਂ ਘਰੋਂ ਤੈਨੂੰ ਕੱਢ ਦੇਣਾ।
ਠੀਕ ਹੈ।
ਮੈਂ ਕਿਹਾ, ਮਾਂ ਦੇਖੋ, ਤੁਸੀਂ ਆਪਦੇ ਹੱਥੀਂ 3 ਸਾਲ ਹੋ ਗਏ ਨੇ ਆਪਰੇਸ਼ਨ ਕਰਾਇਆ ਹੋਇਆ ਹੈ ਮੇਰੀ ਮਿਸਿਸ ਦਾ, ਮੈਂ ਹੁਣ ਕੁੜੀ ਕਿੱਥੋਂ ਤੋਂ ਲਿਆ ਦੇਵਾਂ? ਕਹਿੰਦੀ, ਤੈਨੂੰ ਮੈਂ ਘਰੋਂ ਕੱਢ ਦੇਣਾ, ਤੂੰ ਘਰੋਂ ਨਿਕਲ ਜਾ, ਤੈਨੂੰ ਮੈਂ ਕੁੱਟਣਾ ਹੈ, ਤੇ ਤੂੰ ਜਿੱਥੇ ਜਾਣਾ ਹੈ ਬਾਬਾ ਜੀ ਦੇ, ਉੱਥੋਂ ਮੈਨੂੰ ਕੁੜੀ ਮੰਗ ਕੇ ਲਿਆ। ਮੈਂ ਫਿਰ ਇੱਥੇ ਆਇਆ ਦਰਬਾਰ ਤੇ, ਮੈਂ ਝੋਲੀ ਫੈਲਾਈ, ਮੈਂ ਕਿਹਾ, ਮਹਾਰਾਜ ਬਾਬਾ ਜੀ, ਮੈਨੂੰ ਤਾਂ ਤਿੰਨਾਂ ਬੱਚਿਆਂ ਨਾਲ ਹੀ ਬਹੁਤ ਸੰਤੁਸ਼ਟੀ ਹੈ। ਤਾਂ ਤੁਸੀਂ ਨਾ ਵੀ ਮਾਂ ਜਿੱਦ ਕੀਤੀ ਬੈਠੀ ਬੱਚਿਆਂ ਵਾਂਗੂ, ਤੇ ਤੁਸੀਂ ਦੇਖ ਲਓ, ਮੈਨੂੰ ਨਹੀਂ ਇੰਨਾ ਪਤਾ ਹੈਗਾ, ਨਾ ਮੈਂ ਕੁਛ ਜਾਣਦਾ ਸੀ। ਐਸੀ ਕਿਰਪਾ ਕੀਤੀ ਮੇਰੀ ਸਰਕਾਰ ਨੇ, ਮੇਰੀ ਸਰਕਾਰ ਨੇ ਐਸੀ ਕਿਰਪਾ ਕੀਤੀ, ਕੁੜੀ ਹੋ ਗਈ।
ਆਪਰੇਸ਼ਨ 'ਚ ਹੀ ਹੋ ਗਈ?
ਆਪਰੇਸ਼ਨ ਤੋਂ 3 ਸਾਲ ਬਾਅਦ ਕੁੜੀ ਹੋ ਗਈ।
3 ਸਾਲ ਬਾਅਦ।
ਬਾਬਾ ਜੀ ਨੇ ਕੀਤਾ ਹੈ। ਔਰ
ਇਹਨਾਂ ਕੋਲ ਜੋ ਮੰਗੋ ਸਭ ਕੁਝ ਮਿਲਦਾ।
ਝੋਲੀਆਂ ਭਰੀ ਜਾਂਦੀ, ਝੋਲੀਆਂ ਭਰੀ ਜਾਂਦੀ ਸਰਕਾਰ, ਝੋਲੀਆਂ ਭਰੀ ਜਾਂਦੀ ਏ। ਇਹਨਾਂ ਤੋਂ ਜੋ ਮੰਗੋ ਝੋਲੀਆਂ ਹੀ ਭਰੀ ਜਾਂਦੀ, ਝੋਲੀਆਂ ਹੀ ਭਰੀ ਜਾਂਦੀ, ਝੋਲੀਆਂ ਹੀ, ਝੋਲੀਆਂ ਹੀ ਭਰੀ ਜਾਂਦੀ। ਤੇ ਜਿਹੜਾ ਕੋਈ ਇੱਥੇ ਕੋਈ ਮੰਗਦਾ ਹੈ, ਉਹਦੀ ਫਰਿਆਦ ਪੂਰੀ ਹੋਈ ਜਾਂਦੀ। ਅਸੀਂ ਤਾਂ ਇੱਕ ਮੁਰੀਦ ਆਏ ਸੀ, ਮੁਰੀਦ ਬਣ ਕੇ ਇਹਨਾਂ ਨੇ ਸਾਨੂੰ ਐਸਾ ਆਪਦੇ ਬਸ ਨਾ ਫੜ ਲਿਆ ਇੱਥੋਂ ਕਰਕੇ, ਇੱਥੋਂ ਫੜਿਆ। ਹਾਂ, ਕਈਆਂ ਦੀ ਬਾਂਹ ਫੜਦੇ ਨਾ, ਕਈਆਂ ਦੀ ਬਾਂਹ ਫੜ ਲੈਂਦੇ ਨੇ, ਪਰ ਸਾਨੂੰ ਅੰਦਰੋਂ ਯਕੀਨ ਹੋ ਗਿਆ ਵੀ ਸਾਨੂੰ ਇਸ ਕੋਲੋਂ ਫੜਿਆ ਹੋਇਆ ਹੈ। ਇਹ ਹੁਣ ਸਾਡੇ ਜਿਹੜਾ ਜੋਗ ਹੈ ਨਾ, ਅੱਠਵੀਂ ਵਾਰ ਆਇਆ, ਅੱਠਵੀਂ ਵਾਰ। ਅਸੀਂ ਸੱਤ ਵਾਰ ਕੇ ਘਟਾ ਤਾ ਵੀ ਬੱਚੇ ਨਿੱਕੇ ਸੀ, ਸਾਨੂੰ ਕੰਮ ਤੇ ਨਹੀਂ ਕੋਈ ਲਾਉਂਦਾ ਸੀ। ਫਿਰ ਇੱਕ ਦਿਨ ਹੁਣ ਜਦੋਂ ਆਉਣ ਲੱਗਾ ਨਾ ਜੋਗ, ਤਾਂ ਮੈਨੂੰ ਏਦਾਂ ਰੋਸ਼ਨੀ ਆਈ, ਗੋਲ ਗੋਲ ਰੋਸ਼ਨੀ ਆਈ, ਬੜੀ ਤੇਜ਼ ਚਿੱਟੀ ਰੋਸ਼ਨੀ। ਉਹਦੇ ਵਿੱਚੋਂ ਗੱਲ ਆਵਾਜ਼ ਆਉਂਦੀ ਸੀ। ਮੈਨੂੰ ਏਦਾਂ ਦਿਖਿਆ ਹੈ ਵੀ ਮੇਰੀ ਰੂਹ ਉੱਠੀ ਹੈ ਤੇ ਬੁੱਤ ਮੈਂ ਦੇਖਿਆ ਮੇਰਾ ਮੰਜੇ ਤੇ ਪਿਆ ਲੱਗਦਾ। ਰੂਹ ਉੱਠੀ ਔਰ ਰੋਸ਼ਨੀ ਨਾਲ ਉਹਨਾਂ ਨੇ ਗੱਲਬਾਤ ਕੀਤੀ, ਕਹਿੰਦੇ ਤੁਹਾਡੇ ਜੋਗ ਹੁਣ ਫਿਰ ਆ ਜਾਣਾ ਹੈ। ਤਾਂ ਅਸੀਂ ਆਖਿਆ ਵੀ ਨਾ ਜੋਗ ਨਾ ਦੇਣਾ, ਵੀ ਜੋਗ ਤਾਂ ਹੀ ਲੋਕ ਵਿਚਾਰੇ ਤਰਸਦੇ ਪਏ ਨੇ, ਤੁਸੀਂ ਉਹਨਾਂ ਨੂੰ ਦਿਓ। ਕਈ ਦੇਖਿਆ ਨਾ, ਚੋਲੇ ਪਾਏ ਹੋਏ ਨੇ, ਵਾਲ ਵੱਡੇ ਵੱਡੇ ਕੀਤੇ ਹੋਏ ਨੇ, ਮਗਰ ਉਹ ਜੋਬ ਮੰਗਦੇ ਹੁੰਦੇ ਨੇ ਵੀ ਜੋਬ ਸਾਡੇ ਆਵੇ, ਸਾਨੂੰ ਲੋਕੀ ਮੰਨਣ, ਸਾਡੀ ਇੱਜ਼ਤ ਹੋਵੇ। ਮੈਂ ਕਿਹਾ, ਸਰਕਾਰ, ਤੁਸੀਂ ਉਹਨਾਂ ਨੂੰ ਦਿਓ ਜੋਬ। ਮੈਂ ਤਾਂ ਅੱਗੇ ਸੱਤ ਵਾਰੀ ਦੇਖੋ ਜੋਬ ਕਟਵਾ ਤਾ, ਮੈਨੂੰ ਫਿਰ ਕੰਮ ਤੇ ਨਹੀਂ ਲਾਉਂਦੇ ਲੋਕੀ। ਕਹਿਣ ਲੱਗੇ, ਤੁਹਾਨੂੰ ਹੁਣ ਕੰਮ ਹੀ ਦੇ ਦੇਣਾ ਹੈ, ਇਹੋ ਜਿਹਾ ਕੰਮ ਦੇ ਦੇਣਾ ਵੀ ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ ਪੈਣੀ। ਐਸੀ ਮੇਰੀ ਸਰਕਾਰ ਨੇ ਕਿਰਪਾ ਕੀਤੀ, ਮੇਰੀ ਸਰਕਾਰ ਨੇ ਐਸੀ ਕਿਰਪਾ ਕੀਤੀ, ਐਸੀ ਕਿਰਪਾ ਕੀਤੀ, ਮੈਂ ਦੁਕਾਨ ਖੁਲ੍ਹਾ ਤੀ ਕੁਆੜ ਦੀ। ਹੁਣ ਬੱਚੇ ਕੁਆੜ ਦਾ ਕੰਮ ਕੀਤੀ ਜਾਂਦੇ ਨੇ ਪਏ, ਨਾਲ ਮੁੰਡੇ ਹੋਰ ਵੀ ਲੱਗੇ ਹੋਏ ਨੇ। ਮੈਂ ਇਸੇ ਤਰ੍ਹਾਂ ਹੀ ਬਸ ਮਾਲਕ ਨੇ ਕਿਰਪਾ ਕੀਤੀ, ਮੈਂ ਗੱਦੀ ਤੇ ਬੈਠਾ ਰਹਿੰਦਾ। ਜੈ ਮੇਰੀ ਸਰਕਾਰ।
ਆਪਣਾ ਘਰ ਕਿੱਥੇ ਬਾਬਾ ਜੀ?
ਮੇਰਾ ਸ਼ਹਿਰ ਬਸਤੀ ਸੁੰਨਾਂ ਵਾਲੀ ਘਰ।
ਸੁੰਨਾਂ ਵਾਲੀ।
ਹਾਂਜੀ, ਬਸਤੀ ਸੁੰਨਾਂ ਵਾਲੀ, ਹਾਂਜੀ, ਹਾਂਜੀ। ਤੇ ਇੱਥੇ ਹਰ ਵੀਰਵਾਰ ਇੱਥੇ ਹੀ ਹੋਈਦਾ ਹੈ। ਤੇ ਥੱਲੇ ਮਾਂ ਦਾ ਦਰਬਾਰ ਦੇਖਿਆ ਨਾ?
ਹਾਂਜੀ, ਹਾਂਜੀ।
ਉਹ ਉਹਦੇ ਮੇਰੇ ਮਿਸਿਸ ਉਹਨਾਂ ਦਾ ਇਸ਼ਨਾਨ ਕਰਾਉਂਦੇ ਨੇ ਹਰ ਸ਼ਨੀਵਾਰ।
ਠੀਕ ਹੈ।
ਹਾਂ, ਲੰਬੇ ਸਮੇਂ ਤੋਂ ਹੀ ਅਸੀਂ ਸੇਵਾ ਸਰਕਾਰ ਦੇ ਦਰਬਾਰ ਤੇ, ਹਾਂ, ਤੇ ਝਾੜੂ ਮਾਂਜਾ ਤੇ ਇਹਨਾਂ ਦੀ ਹਾਜ਼ਰੀ ਦੇ ਵਿੱਚ ਰਹੀਦਾ।
ਠੀਕ।
ਸ਼ੁਕਰੀਆ ਜੀ, ਭਲਾ ਸੁੱਖ ਦੇ ਮਹਾਰਾਜ, ਤੁਹਾਡੇ ਬੱਚਿਆਂ ਨੂੰ ਖੈਰ ਹੋਵੇ ਪੁੱਤਰ, ਮਾਲਕ ਤੰਦਰੁਸਤੀਆਂ ਰੱਖੇ ਤੁਹਾਡੇ।
ਹੁਣ ਖਵਾਜਾ ਪੀਰ ਦੀ ਦਰਗਾਹ ਤੇ ਸੰਤ ਬੋਵੀ ਜੀ ਨਾਲ ਗੱਲ ਕਰਦੇ ਪਏ ਸੀ ਤੇ ਬਹੁਤ ਹੀ ਵਧੀਆ ਇਹਨਾਂ ਨੇ ਬਾਬੇ ਪੀਰ ਬਾਰੇ ਦੱਸਿਆ ਕਿ ਦਰਬਾਰ ਕਿਸ ਤਰ੍ਹਾਂ ਬਣਿਆ ਤੇ ਕਿਸ ਤਰ੍ਹਾਂ ਇਹਨਾਂ ਦੀ ਮਾਨਤਾ ਸ਼ੁਰੂ ਹੋਈ ਆ। ਤੇ ਸਾਰੇ ਜਣੇ ਇਹਨਾਂ ਵਾਸਤੇ, ਦਰਬਾਰ ਵਾਸਤੇ ਜੈਕਾਰਾ ਲਾਓ। ਜੈਕਾਰਾ ਖਵਾਜਾ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਜੈ ਗੌਸ ਪਾਕ ਜੀ ਦਾ, ਬੋਲ ਖਵਾਜਾ ਦਰਬਾਰ ਕੀ ਜੈ। ਤੇ ਅੱਗੇ ਤੁਹਾਨੂੰ ਹੁਣ ਕਾਲੀ ਮਾਤਾ ਦੇ ਦਰਸ਼ਨ ਕਰਾਨੇ ਆਂ।
ਜੀ ਹਾਂਜੀ।
ਜੈ ਮਾਂ ਕਾਲੀ। ਤੁਹਾਨੂੰ ਇਸ ਵੀਡੀਓ ਤੋਂ ਬਾਅਦ ਕਾਲੀ ਮਾਤਾ ਦੇ ਦਰਬਾਰ ਦੇ ਦਰਸ਼ਨ ਕਰਾਵਾਂਗੇ, ਜਿਹੜੇ ਕਿ ਦਰਿਆ ਦੇ ਕੰਢੇ ਤੇ ਬਣੀ ਹੋਈ ਹੈ। ਉਹ ਇਸ ਤੋਂ ਬਾਅਦ ਦੂਸਰੇ ਭਾਗ 'ਚ ਦਿਖਾਵਾਂਗੇ ਤੁਹਾਨੂੰ ਕਾਲੀ ਮਾਤਾ ਦਾ ਮੰਦਿਰ ਤੇ ਸ਼ਿਵ ਭੋਲੇ ਦਾ ਮੰਦਿਰ। ਦੂਜਾ ਭਾਗ ਜ਼ਰੂਰ ਦੇਖਿਓ।